ਪਰਮ ਤੇ ਸਤਿਕਾਰਯੋਗ 52 ਸ਼ਹੀਦਾਂ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਅੱਜ ਵਿੱਦਿਆ ਦੇ ਇਸ ਮੰਦਿਰ ਨੂੰ ਰਸਮੀ ਤੌਰ ਦੇ ਉੱਪਰ ਉਦਘਾਟਨ ਰਸਮ ਦੇ ਵਿੱਚ ਸ਼ਰੀਕ ਹੋਣ ਲਈ ਪਹੁੰਚੇ ਸਟੇਜ ਉੱਤੇ ਵਿਰਾਜਮਾਨ ਡਿਪਟੀ ਕਮਿਸ਼ਨਰ ਸੰਗਰੂਰ ਸ਼੍ਰੀ ਸੰਦੀਪ ਰਿਸ਼ੀ ਜੀ, ਡੀਈਓ ਮੈਡਮ ਤਰਵਿੰਦਰ ਕੌਰ ਜੀ, ਮਨਜੀਤ ਕੌਰ ਜੀ ਡਿਪਟੀ ਡੀਈਓ, ਸਕੂਲ ਦੇ ਪ੍ਰਿੰਸੀਪਲ ਕਰਮਜੀਤ ਕੌਰ ਜੀ, ਸਾਰੇ ਦੇ ਸਾਰੇ ਸਟਾਫ ਮੈਂਬਰਸ, ਸਾਰੇ ਦੇ ਸਾਰੇ ਐਡਮਿਨਿਸਟ੍ਰੇਸ਼ਨ ਦੇ ਆਫੀਸਰ ਸਾਹਿਬਾਨ, ਸਾਰੇ ਦੇ ਸਾਰੇ ਨਗਰ ਲੌਂਗੋਵਾਲ ਦੇ ਪ੍ਰਧਾਨ, ਨਗਰ ਕੌਂਸਲ ਦੇ ਔਰ ਸੀਨੀਅਰ ਮੀਤ ਪ੍ਰਧਾਨ, ਮੀਤ ਪ੍ਰਧਾਨ ਸਾਹਿਬ, ਸਾਰੇ ਐਮਸੀ ਸਾਹਿਬਾਨ, ਮੀਡੀਆ ਦੇ ਸਾਰੇ ਸਾਥੀ, ਪਾਰਟੀ ਦੇ ਮੇਰੇ ਸਾਰੇ ਮੇਰੇ ਸਤਿਕਾਰਯੋਗ ਸਾਥੀ ਵੀਰ, ਇਸ ਸਕੂਲ ਦੇ ਵਿੱਚ ਪੜ੍ਹਦੇ ਬੱਚਿਆਂ ਦੇ ਮਾਪੇ, ਪੇਰੈਂਟਸ ਸਾਰੇ, ਔਰ ਸਭ ਤੋਂ ਵੱਧ ਔਰ ਸਭ ਤੋਂ ਜ਼ਰੂਰੀ ਜਿਨ੍ਹਾਂ ਦੇ ਲਈ ਆਪਾਂ ਅੱਜ ਸਾਰੇ ਇੱਥੇ ਇਕੱਠੇ ਹੋਏ ਆ, ਇਹ ਮੇਰੀਆਂ ਪਿਆਰੀਆਂ ਪਿਆਰੀਆਂ ਬੱਚੀਆਂ, ਪਿਆਰੀਆਂ ਪਿਆਰੀਆਂ ਬੇਟੀਆਂ, ਜਿਨ੍ਹਾਂ ਦਾ ਭਵਿੱਖ ਦੇ ਵਿੱਚ ਆਪਾਂ ਸਾਰੇ ਉਸ ਯੱਗ ਦੇ ਵਿੱਚ ਹਿੱਸਾ ਪਾਉਣ ਦੇ ਲਈ ਅੱਜ ਪਹੁੰਚੇ। ਮੇਰੀਆਂ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਸਾਥੀ ਵੀਰੋ, ਸਾਧ ਸੰਗਤ ਜੀਓ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਹਾਜ਼ਰੀਨ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ, ਔਰ ਖਾਸ ਤੌਰ ਤੇ ਮੇਰੀ ਇਹਨਾਂ ਬੱਚਿਆਂ ਦਾ, ਬੇਟੀਆਂ ਦਾ, ਜਿਨ੍ਹਾਂ ਨੇ ਇੰਨਾ ਮਾਣ ਸਤਿਕਾਰ ਬਖਸ਼ਿਆ, ਫੁੱਲਾਂ ਦੇ ਜਿਹੜੇ ਫੁੱਲ ਦੀ ਵਰਸ਼ਾ ਕੀਤੀ, ਜਿਨ੍ਹਾਂ ਨੇ ਗੁਲਦਸਤੇ ਦੇ ਕੇ ਮੇਰਾ ਸਵਾਗਤ ਕੀਤਾ। ਮੈਂ ਜਿੱਥੇ ਤੁਹਾਡਾ ਰਿਣੀ ਆ, ਉੱਥੇ ਹੀ ਮੈਂ ਇਹ ਮੰਨ ਕੇ ਚੱਲਦਾ ਕਿ ਇਹ ਉਹ ਪਵਿੱਤਰ ਧਰਤੀ ਹੈ ਲੌਂਗੋਵਾਲ ਦੀ, ਜਿੱਥੇ 52 ਸ਼ਹੀਦ ਹੋਏ ਨੇ। ਵੱਡੀ ਵਿਰਾਸਤ ਹੈ ਇਸ ਨਗਰ ਦੀ। ਬਹੁਤ ਸਿਆਸੀ ਕੱਦਾਵਰ ਲੀਡਰ ਇੱਥੇ ਰਹੇ ਨੇ, ਪਰ ਇਹੋ ਜਿਹੇ ਮੁੱਢਲੇ ਜੋ ਬੁਨਿਆਦੀ ਸਹੂਲਤਾਂ ਜਿਹਦੀ ਲੋੜ ਲੰਬੇ ਸਮੇਂ ਤੋਂ ਲੌਂਗੋਵਾਲ ਨੂੰ ਸੀ, ਅੱਜ ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਸਾਥੀ ਬੁਲਾਰੇ ਗੱਲ ਕਰਕੇ ਗਏ ਨੇ ਕਿ ਉਹ ਵੀ ਸੱਖਣੇ ਸੀਗੇ ਉਹਨਾਂ ਸਾਰੇ ਕੰਮਾਂ ਤੋਂ, ਉਹਨਾਂ ਡਿਵੈਲਪਮੈਂਟ ਦੇ ਕੰਮਾਂ ਤੋਂ ਲੌਂਗੋਵਾਲ ਸੱਖਣਾ ਰਿਹਾ ਹੈ। ਤੇ ਇਹ ਤਾਂ ਉਹ ਧਰਤੀ ਹੈ ਸ਼ਹੀਦਾਂ ਦੀ ਕਿ ਜਿੱਥੇ ਜਿੰਨਾ ਦੇ ਦਿੱਤਾ ਜਾਵੇ, ਜਿੰਨਾ ਕੰਮ ਹੋ ਜੇ ਇੱਥੇ, ਤੇ ਤਾਂ ਵੀ ਮੁੱਲ ਹੈ ਜਿਹੜਾ ਉਹਨਾਂ ਸ਼ਹੀਦਾਂ ਦਾ, ਜਿਨ੍ਹਾਂ ਦੀ ਵਜ੍ਹਾ ਕਰਕੇ ਆਪਾਂ ਇਸ ਖੁੱਲ੍ਹੀ ਆਬੋ ਹਵਾ ਦੇ ਵਿੱਚ ਅੱਜ ਆਜ਼ਾਦੀ ਵਾਲੀ ਆਬੋ ਹਵਾ ਦੇ ਵਿੱਚ ਆਪਾਂ ਸਾਹ ਲੈ ਰਹੇ ਹਾਂ, ਉਹਨਾਂ ਦਾ ਮੁੱਲ ਹੈ ਜਿਹੜਾ ਉਹ ਕਦੇ ਮੋੜਿਆ ਨਹੀਂ ਜਾ ਸਕਦਾ।
ਇਸ ਸਕੂਲ ਦਾ ਨਾਮ ਵੀ ਉਹਨਾਂ ਵਿੱਚੋਂ ਹੀ ਇੱਕ ਮਹਾਨ ਆਜ਼ਾਦੀ ਦੇ ਘੁਲਾਟੀਏ ਸ਼ਹੀਦ ਸਰਦਾਰ ਭਗਵਾਨ ਸਿੰਘ ਜੀ ਨੂੰ ਸਮਰਪਿਤ ਹੈ, ਜਿਹੜੇ ਪਰਜਾ ਮੰਡਲ ਦੇ ਮੋਢੀ ਆਗੂ ਸੀਗੇ, ਲੰਬਾ ਸਮਾਂ ਸੰਘਰਸ਼ ਕੀਤਾ, 22 ਸਾਲ ਜੇਲ੍ਹਾਂ ਵੀ ਕੱਟੀਆਂ ਦੇਸ਼ ਦੀ ਆਜ਼ਾਦੀ ਦੇ ਲਈ। ਤੇ ਇਹੋ ਜਿਹੇ ਸ਼ਹੀਦਾਂ ਨੂੰ ਸਮਰਪਿਤ ਕੰਮ ਵੀ 10-10 ਸਾਲ ਲਟਕਦੇ ਰਹੇ ਪਿਛਲੀਆਂ ਸਰਕਾਰਾਂ ਦੇ ਵਿੱਚ। ਮੈਂ ਕੋਈ ਸਿਆਸੀ ਤੌਰ ਦੇ ਉੱਪਰ ਕਿਸੇ ਉੱਪਰ ਟਿੱਕਾ ਟਿੱਪਣੀ ਨਹੀਂ ਕਰਨੀ, ਪਰ ਮੈਂ ਇਹ ਮੰਨ ਕੇ ਚੱਲਦਾ ਕਿ ਜੇ ਬੰਦੇ ਦੀ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ, ਕੁਝ ਆਪਦੇ ਲੋਕਾਂ ਦੇ ਲਈ ਕੁਝ ਕਰਨ ਗੁਜ਼ਰਨ ਦੀ ਇੱਛਾ ਸ਼ਕਤੀ ਹੋਵੇ, ਤੇ ਫਿਰ ਰਾਜਨੀਤੀ ਤੋਂ ਪਵਿੱਤਰ ਕਾਰਜ ਕੋਈ ਨਹੀਂ ਹੈ। ਇਹ ਠੀਕ ਹੈ ਕਿ ਰਾਜਨੀਤਿਕ ਲੀਡਰਾਂ ਦਾ ਇਹੋ ਜਿਹਾ ਪਿਛਲੇ ਸਮੇਂ ਦੇ ਵਿੱਚ ਬਹੁਤਿਆਂ ਦਾ ਹਾਲ ਚਾਲ ਰਿਹਾ ਕਿ ਇੱਕ ਬਦਨਾਮੀ ਵਾਲਾ ਟਿੱਕਾ ਜਿਹੜਾ ਇਸ ਕੰਮ ਦੇ ਉੱਪਰ ਲੱਗ ਗਿਆ, ਪਰ ਮੈਂ ਇਹ ਮੰਨ ਕੇ ਚੱਲਦਾ, ਤੁਹਾਡੀ ਨੀਅਤ ਸਾਫ਼ ਹੈ, ਇਮਾਨਦਾਰੀ ਨਾਲ ਤੁਸੀਂ ਲੋਕਾਂ ਨੂੰ ਸਮਰਪਿਤ ਹੋ ਕੇ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਹੋ, ਤੇ ਇਸ ਤੋਂ ਪਵਿੱਤਰ ਕਾਰਜ ਕੋਈ ਨਹੀਂ ਹੈ, ਕਿਉਂਕਿ ਤੁਸੀਂ ਇੰਨੇ ਹਜ਼ਾਰਾਂ ਲੱਖਾਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸੁਧਾਰ ਲਿਆ ਸਕਦੇ ਹੋ। ਤੇ ਅੱਜ ਮੈਂ ਖੁਸ਼ਨਸੀਬ ਆਪਦੇ ਆਪ ਨੂੰ ਮੰਨਦਾ ਕਿ ਮੈਨੂੰ ਸੁਨਾਮ ਹਲਕੇ ਨੇ ਇਹ ਮਾਣ ਬਖਸ਼ਿਆ, ਇਹ ਮੌਕਾ ਬਖਸ਼ਿਆ ਕਿ ਮੈਂ ਇਹ ਪਵਿੱਤਰ ਸੇਵਾ ਜਿਹੜੀ ਆਪਦੇ ਹਲਕੇ ਦੀ, ਆਪਦੇ ਲੋਕਾਂ ਦੀ, ਜਿਨ੍ਹਾਂ ਨੇ ਏਡਾ ਵੱਡਾ ਮਾਣ ਬਖਸ਼ਿਆ, ਮੈਂ ਉਹਨਾਂ ਦੀ ਕਰ ਸਕਾਂ। ਤੇ ਇੱਥੋਂ ਚੱਲ ਕੇ ਅੱਜ ਚਾਹੇ ਕੋਈ ਮੰਤਰੀ ਸਾਹਿਬ ਕਹਿੰਦਾ ਹੈ, ਕੋਈ ਪ੍ਰਧਾਨ ਜੀ ਕਹਿੰਦਾ ਹੈ, ਇੰਨਾ ਮਾਣ ਸਤਿਕਾਰ ਸਾਰੇ ਪੰਜਾਬ ਦੇ ਵਿੱਚੋਂ ਮਿਲਦਾ ਹੈ, ਪਰ ਸਹੀ ਮਾਇਨੇ ਦੇ ਵਿੱਚ ਇਹ ਸਾਰੇ ਮਾਣ ਸਤਿਕਾਰ ਦੇ, ਇਸ ਪਿਆਰ ਦੇ ਹੱਕਦਾਰ ਉਹ ਤੁਸੀਂ ਹੋ, ਜਿਨ੍ਹਾਂ ਨੇ ਅੱਜ ਤੋਂ 3.5 ਸਾਲ ਪਹਿਲਾਂ ਮੈਨੂੰ ਐਡਾ ਵੱਡਾ ਮਾਣ ਸਤਿਕਾਰ ਬਖਸ਼ ਕੇ ਵਿਧਾਨ ਸਭਾ ਦੇ ਵਿੱਚ ਔਰ ਸਰਕਾਰ ਦੇ ਵਿੱਚ ਭੇਜਿਆ। ਸੋ ਤੁਹਾਡਾ ਮੈਂ ਸਜਦਾ ਕਰਦਾ, ਤੁਹਾਡਾ ਹੱਥ ਜੋੜ ਕੇ ਧੰਨਵਾਦ ਕਰਦਾ। ਮੇਰੇ ਵੀਰੋ, ਮੇਰੇ ਮਾਤਾਓ, ਭੈਣੋ, ਮੇਰੇ ਤੋਂ ਪਹਿਲਾਂ ਮੇਰੇ ਸਾਰੇ ਹੀ ਸਤਿਕਾਰਯੋਗ ਬੁਲਾਰਿਆਂ ਨੇ, ਡੀਸੀ ਸਾਹਿਬ ਨੇ ਵੀ ਗੱਲ ਕੀਤੀ, ਡੀਓ ਮੈਡਮ ਨੇ, ਮੇਰੇ ਵੀਰ ਅੰਮ੍ਰਿਤਪਾਲ ਜੀ ਨੇ, ਸੁਖਪਾਲ ਜੀਆਂ ਨੇ, ਬਲਵਿੰਦਰ ਜੀਆਂ ਨੇ, ਭੈਣ ਜੀਆਂ ਨੇ, ਸਾਰਿਆਂ ਨੇ ਗੱਲ ਕੀਤੀ ਕਿ ਜੋ ਕੰਮ ਮੈਂ ਕਰਵਾਏ ਨੇ। ਮੈਂ ਆਪਣੇ ਪਿਤਾ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ ਇੱਕੋ ਹੀ ਚੀਜ਼ ਸਿੱਖੀ ਹੈ ਕਿ ਰਾਜਨੀਤੀ 'ਚ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਕੰਮ ਕਰਨ ਦੀ ਗੁੜ੍ਹਤੀ ਹੈ ਜਿਹੜੀ, ਉਹ ਲੋਕਾਂ ਵੱਲੋਂ ਮਿਲੀ ਹੈ। ਲੀਡਰ ਕੰਮ ਕਰਦੇ ਨੇ, ਲੋਕਾਂ ਨਾਲ ਵਾਅਦੇ ਕਰਦੇ ਨੇ ਤੇ ਵਾਅਦੇ ਤੋਂ ਮਗਰ ਹਟ ਜਾਂਦੇ ਨੇ। ਮੈਂ ਮੰਨ ਕੇ ਚੱਲਦਾ ਕਿ ਤੁਸੀਂ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਦੇ ਰਹੋ, ਲੋਕ ਕਦੇ ਤੁਹਾਨੂੰ ਪਿਆਰ ਸਾਥ ਦੇਣ ਦੇ ਵਿੱਚ ਮਗਰ ਨਹੀਂ ਹਟਦੇ ਹੈਗੇ। ਲੌਂਗੋਵਾਲ ਦੇ ਬਹੁਤ ਸਾਰੇ ਕੰਮ ਗਿਣਾ ਕੇ ਗਏ ਨੇ। ਮੈਂ ਤਾਂ ਤੁਹਾਨੂੰ ਇੱਕੋ ਬੇਨਤੀ ਕਰੂੰਗਾ ਕਿ ਕਈ ਕੰਮ ਹੋ ਚੁੱਕੇ, ਜਿਹੜੇ ਰਹਿੰਦੇ ਨੇ ਆਉਣ ਵਾਲੇ, ਪ੍ਰਮਾਤਮਾ ਸੁੱਖ ਰੱਖੇ, 1.5 ਸਾਲ ਦੇ ਵਿੱਚ ਆਪਾਂ ਉਹ ਵੀ ਨਹੀਂ ਰਹਿਣ ਦੇਣੇ ਹੈਗੇ। ਤੇ ਅੱਜ ਜਿਸ ਜੋ ਵਿੱਦਿਆ ਦੇ ਮੰਦਿਰ ਦੇ ਉੱਪਰ ਆਪਾਂ ਇੱਥੇ ਇਕੱਠੇ ਹੋਏ ਹਾਂ, ਬਹੁਤ ਵਧੀਆ ਬਿਲਡਿੰਗ ਬਣੀ ਹੈ, ਸ਼ਾਨਦਾਰ ਕਮਰੇ ਨੇ, ਸਾਰਾ ਇਨਫਰਾਸਟ੍ਰਕਚਰ ਬੜੇ ਵਧੀਆ ਹੈ। ਅਸੀਂ ਰਾਊਂਡ ਲਗਾ ਕੇ ਆਏ ਹਾਂ, ਬੱਚਿਆਂ ਦੇ ਵਿੱਚ ਬੜਾ ਕੌਨਫੀਡੈਂਸ ਹੈ। ਜਿੱਥੇ PWD, district administration ਔਰ ਐਜੂਕੇਸ਼ਨ ਡਿਪਾਰਟਮੈਂਟ ਇਸ ਇੰਨੀ ਵਧੀਆ ਬਿਲਡਿੰਗ ਦੇ ਲਈ ਵਧਾਈ ਦਾ ਪਾਤਰ ਹੈ, ਉੱਥੇ ਹੀ ਮੈਂ ਮੇਰੀ ਇਹਨਾਂ ਬੱਚਿਆਂ ਨੂੰ, ਬੇਟੀਆਂ ਨੂੰ ਜ਼ਰੂਰ ਇੱਕ ਗੱਲ ਕਹਿਣਾ ਚਾਹੂੰਗਾ। ਸਾਰੇ ਕਮਰਿਆਂ ਦੇ ਵਿੱਚ ਗਏ, ਕਲਾਸਰੂਮਾਂ ਦੇ ਵਿੱਚ, ਸਾਰੇ ਬੱਚਿਆਂ ਨੇ ਕਿਹਾ ਕਿ ਜੀ ਅਸੀਂ ਬਹੁਤ ਖੁਸ਼ ਹਾਂ, ਤੁਸੀਂ ਇੰਨੀ ਵਧੀਆ ਬਿਲਡਿੰਗ ਦਿੱਤੀ। ਪਰ ਬੇਟਾ, ਮੈਂ ਤੁਹਾਡੇ ਤੋਂ ਹੁਣ ਅੱਜ ਇੱਕ ਚੀਜ਼ ਮੰਗਦਾ, ਤੁਸੀਂ ਮੇਰੀਆਂ ਬੇਟੀਆਂ ਹੋ ਸਾਰੀਆਂ, ਮੈਂ ਤੁਹਾਡੇ ਤੋਂ ਇੱਕ ਚੀਜ਼ ਮੰਗਦਾ ਕਿ ਆਹ ਬਿਲਡਿੰਗ ਦੇਣਾ ਸਰਕਾਰ ਦਾ ਸਾਡੀ ਡਿਊਟੀ ਸੀ, ਅਸੀਂ ਦੇਤਾ। ਇਨਫਰਾਸਟ੍ਰਕਚਰ, ਟੀਚਰਸ, ਉਹ ਸਾਰੇ ਦੇਣ ਦੀ ਡਿਊਟੀ ਹੈ, ਉਹ ਸਾਰੇ ਹੋਣਗੇ। ਪਰ ਮੈਂ ਤੁਹਾਡੇ ਤੋਂ ਉਸ ਦਿਨ, ਤੁਸੀਂ ਖੁਸ਼ ਹੋਗੇ ਬਿਲਡਿੰਗ ਦੇਖ ਕੇ, ਮੈਂ ਉਸ ਦਿਨ ਖੁਸ਼ ਹੋਊਂਗਾ ਜਿਸ ਦਿਨ ਇਸ ਬਿਲਡਿੰਗ ਤੋਂ, ਇਸ ਸਕੂਲ ਤੋਂ ਵੱਡੀ ਗਿਣਤੀ ਦੇ ਵਿੱਚ, ਮੈਂ ਤਾਂ ਕਹੂੰਗਾ ਹਰ ਬੱਚੀ ਇਸ ਮੁਕਾਮ ਤੱਕ ਪਹੁੰਚੇ, ਇੰਨੀ ਕਾਮਯਾਬੀ ਹਾਸਲ ਕਰੇ ਆਪੋ ਆਪਣੇ ਫੀਲਡ ਦੇ ਵਿੱਚ, ਚਾਹੇ ਕੋਈ ਡਾਕਟਰ ਬਣਨਾ ਚਾਹੁੰਦੀ ਹੈ, ਕੋਈ ਇੰਜੀਨੀਅਰ ਬਣਨਾ ਚਾਹੁੰਦੀ ਹੈ, ਕੋਈ IAS, IPS ਬਣਨਾ ਚਾਹੁੰਦੀ ਹੈ, ਕੋਈ ਲੀਡਰ ਬਣਨਾ ਚਾਹੁੰਦੀ ਹੈ, ਕੋਈ ਬਿਜ਼ਨਸ ਵੂਮਨ ਬਣਨਾ ਚਾਹੁੰਦੀ ਹੈ। ਇੰਨੀ ਕੁ ਕਾਮਯਾਬੀ ਤੁਸੀਂ ਹਾਸਲ ਕਰੋ ਕਿ ਤੁਸੀਂ ਇਕੱਲੇ ਆਪ ਦਾ ਜਾਂ ਆਪਦੇ ਮਾਪਿਆਂ ਦਾ ਜਾਂ ਲੌਂਗੋਵਾਲ ਦਾ ਨਹੀਂ ਜਾਂ ਇਕੱਲੇ ਪੰਜਾਬ ਦਾ ਨਹੀਂ, ਪੂਰੇ ਦੁਨੀਆ ਦੇ ਵਿੱਚ ਤੁਸੀਂ ਪੰਜਾਬ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਕਰੋ। ਇੰਨੀ ਮਿਹਨਤ ਤੁਸੀਂ ਸਾਰਿਆਂ ਨੇ ਕਰਨੀ ਹੈ। ਜੇ ਮੇਰੀ ਇਸ ਗੱਲ ਦੇ ਨਾਲ ਸਹਿਮਤ, ਇੱਕ ਵਾਰ ਦੋਹੇ ਬਾਹਾਂ ਖੜੀਆਂ ਕਰਕੇ ਮੈਨੂੰ ਵਿਸ਼ਵਾਸ ਦਿਵਾ ਦਿਓ ਕਿ ਅਸੀਂ ਇੰਨੀ ਮਿਹਨਤ ਕਰਾਂਗੇ ਔਰ ਕਾਮਯਾਬ ਹੈ ਜਿਹੜਾ ਉਹ ਹੋਵਾਂਗੇ, ਤਾਂ ਕਿ ਲੌਂਗੋਵਾਲ ਦਾ ਨਾਮ ਹੈ ਜਿਹੜਾ ਉਹ ਰੋਸ਼ਨ ਕਰੋ। ਤਾਂ ਮੇਰੇ ਮਨ ਦੀ ਤਸੱਲੀ ਹੈ ਜਿਹੜੀ ਉਹ ਉਸ ਦਿਨ ਹੋਊਗੀ। ਜਿਵੇਂ ਡੀਸੀ ਸਾਹਿਬ ਨੇ ਗੱਲ ਕੀਤਾ, ਇੱਕ ਬੇਟੀ ਨੇ ਗੱਲ ਕੀਤੀ ਕਿ ਜੀ ਮੈਂ DM cardiology ਬਣਨਾ ਚਾਹੁੰਦੀ ਹਾਂ। ਇਸ ਤਰੀਕੇ ਦਾ ਹੀ ਸੋਚ ਔਰ ਤਹੱਈਆ ਮੈਂ ਉਸ ਬੇਟੀ ਨੂੰ ਵੀ, ਬੇਟੀ ਹੈ ਇੱਥੇ, ਬੇਟੀ ਹੋ ਬੈਠੀ ਹੈ ਬੇਟੀ, ਉਹ ਸੀ, ਵੈਰੀ ਗੁੱਡ ਬੇਟਾ, ਸ਼ਾਬਾਸ਼, ਆ ਜਾ। ਕੀ ਨਾਮ ਹੈ? ਇਸ ਮੇਰੀ ਬੇਟੀ ਨੇ ਕਿਹਾ ਕਿ ਜੀ ਮੈਂ DM cardiology ਬਣਨਾ ਚਾਹੁੰਦੀ ਹਾਂ। ਜਦੋਂ ਤੱਕ ਬੇਟਾ ਤੁਹਾਨੂੰ ਆਪਦੀ ਜ਼ਿੰਦਗੀ ਦੇ ਵਿੱਚ ਕਲੈਰਿਟੀ ਆਫ ਮਾਈਂਡ ਨਹੀਂ ਹੋਊਗੀ। ਕੀ ਨਾਮ ਬੇਟਾ?
ਹਸੀਨਾ।
ਹਸੀਨਾ। ਕਿਹੜੀ ਕਲਾਸ ਚੋਂ?
ਪਲੱਸ 1।
ਪਲੱਸ 1 ਦੇ ਵਿੱਚ ਹੈ ਬਿਟੀਆ, ਤੇ ਕਲੈਰਿਟੀ ਆਫ ਮਾਈਂਡ ਹੈ ਕਿ ਮੈਂ ਕੀ ਕਰਨਾ ਹੈ। ਜਦੋਂ ਤੱਕ ਕਲੈਰਿਟੀ ਆਫ ਮਾਈਂਡ ਨਹੀਂ ਹੋਊਗੀ, ਜਦੋਂ ਤੱਕ, ਜਿਵੇਂ ਕਿਹਾ ਸੀ ਵੀ ਅਰਜੁਨ ਕੀ ਦੇਖਦਾ ਹੈ, ਉਹ ਕਹਿੰਦਾ ਜੀ ਮੈਨੂੰ ਮੱਛੀ ਦੀ ਅੱਖ ਦਿਖਦੀ ਹੈ। ਜਦੋਂ ਤੱਕ ਬੇਟਾ ਤੁਹਾਨੂੰ ਸਾਰਿਆਂ ਨੂੰ ਉਹ ਨਹੀਂ ਦਿਖੂਗਾ, ਉਦੋਂ ਤੱਕ ਕਾਮਯਾਬੀ ਸੰਭਵ ਨਹੀਂ ਹੈਗੀ।
ਉਹ ਤਾਂ ਕਾਮਯਾਬੀ ਸੰਭਵ ਨਹੀਂ ਹੈਗੀ। ਮੈਂ ਆਪਣਾ ਦੱਸ ਦਿੰਦਾ, ਲੰਬਾ ਸੰਘਰਸ਼ ਚੱਲਿਆ, ਡੈਡੀ ਦੇ ਜਾਣ ਤੋਂ ਮਗਰੋਂ 2000 ਚੋਂ ਚਲੇ ਗਏ ਤੇ 17 ਸਾਲ ਲੰਬਾ ਸੰਘਰਸ਼ ਚੱਲਿਆ। ਬਹੁਤ ਸਰਕਾਰਾਂ ਆਈਆਂ ਗਈਆਂ। ਕਈ ਵਾਰ ਜਿਹੜੇ ਪਿਛਲੇ ਸਰਕਾਰਾਂ ਦੇ ਵਿੱਚ ਡੀਸੀ ਸਾਹਿਬ ਸਪੀਕਰ ਹੁੰਦੇ ਸੀਗੇ, ਉਹ ਕਹਿੰਦੇ ਜੀ ਆਜੋ ਕਿਸੇ ਦਿਨ ਵਿਧਾਨ ਸਭਾ ਦੇਖਣ ਆਜੋ, ਵਿਧਾਨ ਸਭਾ ਦੀਆਂ ਪ੍ਰੋਸੀਡਿੰਗਜ਼ ਉੱਪਰ ਵਿਜ਼ਟਰ ਗੈਲਰੀ ਦੇ ਵਿੱਚ ਬੈਠ ਕੇ ਦੇਖ ਲਓ। ਮੈਂ ਕਿਹਾ ਨਾ ਜੀ, ਉੱਪਰ ਤਾਂ ਨਹੀਂ ਬੈਠਣਾ ਹੈਗਾ, ਜੇ ਪ੍ਰਮਾਤਮਾ ਨੇ ਚਾਹਿਆ ਤੇ ਨੀਚੇ ਮੈਂਬਰ ਵਾਲੀ ਕੁਰਸੀ ਤੇ ਬੈਠਾਂਗੇ, ਐ ਤਾਂ ਨਹੀਂ ਜਾਂਦੇ, ਉੱਪਰ ਤਾਂ ਨਹੀਂ ਬਹਿੰਦੇ ਹੈਗੇ। 17 ਸਾਲ ਨਹੀਂ ਗਏ ਤੇ ਤੁਹਾਡਾ ਸਾਰਿਆਂ ਦਾ ਸਾਥ ਸਹਿਯੋਗ ਮਿਲਿਆ ਤੇ 17 ਦੇ ਵਿੱਚ ਕਾਮਯਾਬੀ ਮਿਲ ਗਈ, ਉਹ ਤੋਂ ਬਾਅਦ ਵੱਡੀ ਕਾਮਯਾਬੀ ਮਿਲ ਗਈ। ਸੋ ਮੇਰੇ ਕਹਿਣ ਦਾ ਮਤਲਬ ਬੇਟਾ ਇਹ ਹੈ ਕਿ ਆਪਦੇ ਟਾਰਗੇਟਸ ਨੇ ਜਿਹੜੇ, ਜ਼ਿੰਦਗੀ ਦੇ ਗੋਲਸ ਨੇ ਜਿਹੜੇ, ਉਹ ਫਿਕਸ ਕਰਕੇ ਰੱਖੋ ਤੇ ਉਹਦੇ ਨਾਲ ਹੀ ਕਾਮਯਾਬੀ ਹੈ ਜਿਹੜੀ, ਉਹ ਤੁਹਾਡੀ ਅੱਧੀ ਤਾਂ ਉਸੇ ਦਿਨ ਤੁਹਾਨੂੰ ਮਿਲ ਜਾਣੀ ਜਿਸ ਦਿਨ ਤੁਸੀਂ ਸ਼ੁਰੂਆਤ ਹੈ ਜਿਹੜੇ ਪੂਰੇ ਮਜ਼ਬੂਤ ਤਹੱਈਆ ਦੇ ਨਾਲ ਕਰ ਲਿਆ। ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਔਰ ਮੈਂ ਉਮੀਦ ਆਸ ਕਰਦਾ ਕਿ ਜਿਵੇਂ ਡੀਸੀ ਸਾਹਿਬ ਔਰ ਡੀਈਓ ਮੈਡਮ ਗੱਲ ਕਰਕੇ ਗਏ ਨੇ ਬਡਰੁੱਖਾਂ ਸਕੂਲ ਦੇ ਇੱਕ ਬੱਚੇ ਦੀ, ਤੇ ਮੈਂ ਇਹ ਉਮੀਦ ਆਸ ਕਰਕੇ ਚੱਲਿਆ ਕਿ ਹਰ ਸਾਲ ਚਾਹੇ ਮੈਡੀਕਲ ਦਾ, ਚਾਹੇ ਨਾਨ ਮੈਡੀਕਲ ਦਾ, ਚਾਹੇ ਜਿੰਨੇ ਕੰਪੀਟੀਟਿਵ ਐਗਜ਼ਾਮੀਨੇਸ਼ਨ ਹੁੰਦੇ ਨੇ, ਜਦੋਂ ਵੀ ਕੋਈ ਰਿਜ਼ਲਟ punjab ਦੇ ਵਿੱਚ ਔਰ ਆਲ ਇੰਡੀਆ ਲੈਵਲ ਤੇ ਆਊਗਾ, ਮੈਨੂੰ ਇਹ ਸੁਣਨ ਨੂੰ ਮਿਲੇ ਕਿ ਜੀ ਸ਼ਹੀਦ ਭਗਵਾਨ ਸਿੰਘ ਮੈਮੋਰੀਅਲ ਸਕੂਲ ਦੀ ਆਹ ਬੱਚੀ ਆਹ ਟੈਸਟ ਕਲੀਅਰ ਕਰ ਗਈ, ਇਸ ਕੰਪੀਟੀਸ਼ਨ ਦੇ ਵਿੱਚ ਉਹ ਪਾਸ ਹੋ ਗਈ ਤੇ ਕਾਮਯਾਬੀ ਦੇ ਬੁਲੰਦੀਆਂ ਛੂਹਣ ਮੇਰੀ ਬੇਟੀਆਂ। ਸੋ ਇਹੀ ਤੁਹਾਡੇ ਸਾਰਿਆਂ ਤੋਂ ਮੈਨੂੰ ਆਸ ਹੈ। ਤੇ ਇੱਕ ਵਾਰ ਫੇਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। God bless you ਬੇਟਾ।